ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜੋ ਕੁਝ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਨਸ਼ੇ ਦੇ ਕਾਰਨ, ਚਿੱਟੇ ਦੇ ਕਾਰਨ ਜਿਸ ਤਰ੍ਹਾਂ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਜਾ ਰਿਹਾ, ਨੌਜਵਾਨ ਲਗਾਤਾਰ ਇਸ ਦੀ ਭੇਟ ਚੜ੍ਹ ਰਹੇ ਨੇ ਤੇ ਮਾਵਾਂ ਇਸ ਨੂੰ ਲੈ ਕੇ ਬੜੀ ਗੰਭੀਰ ਵੀ ਨੇ, ਦੁਖੀ ਵੀ ਨੇ, ਜਿਨ੍ਹਾਂ ਦੇ ਪੁੱਤ ਇਸ ਜਹਾਨ ਤੋਂ ਚਲੇ ਗਏ ਨੇ। ਉੱਥੇ ਹੀ ਹੁਣ ਜਿੱਥੇ ਪੀਲਾ ਪੰਜਾ ਉਹਨਾਂ ਜਿਹੜੇ ਨਸ਼ਾ ਦੇ ਦੀ ਸਪਲਾਈ ਕਰਦੇ ਨੇ, ਨਸ਼ਾ ਵੇਚਦੇ ਨੇ, ਉਹਨਾਂ ਦੇ ਘਰਾਂ ਦੇ ਉੱਤੇ ਚੱਲ ਰਿਹਾ। ਤੇ ਹੁਣ ਹੀ ਪਿਛਲੇ ਦਿਨਾਂ ਦੇ ਵਿੱਚ ਇੱਕ ਥਾਰ ਵਾਲੀ ਪੁਲਿਸ ਕੰਸਟੇਬਲ ਜਾਂ ਕਹਿ ਲਈਏ ਜਿਹੜੀ ਪੁਲਿਸ ਵਾਲੀ ਫੜੀ ਗਈ ਸੀ ਚਿੱਟੇ ਦੇ ਨਾਲ, ਉਸ ਨੂੰ ਲੈ ਕੇ ਹੁਣ ਵੱਡੇ ਜਿਹੜੇ ਖੁਲਾਸੇ ਹੁੰਦੇ ਦਿਖਾਈ ਦੇ ਰਹੇ ਨੇ। ਉਹਨਾਂ ਦੀ ਇੱਕ ਆਈ ਪੀ ਐਸ ਦੇ ਵੱਡੇ ਅਧਿਕਾਰੀ ਦੇ ਨਾਲ, ਪੁਲਿਸ ਅਧਿਕਾਰੀ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ, ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਵੀ ਘੇਰਿਆ ਹੈ ਕਿ ਉਹਨਾਂ ਨੇ ਸਵਾਲ ਇਹ ਚੁੱਕੇ ਨੇ ਕਿ ਹੁਣ ਪੰਜਾਬ ਪੁਲਿਸ ਉਸਦੇ ਘਰ ਦੇ ਉੱਤੇ ਵੀ ਜਿਹੜੀ ਦੋ ਕਰੋੜ ਦੀ ਜਾਂ ਫਿਰ ਕਰੋੜਾਂ ਦੀ ਜਿਹੜੀ ਉਹਦੀ ਜਾਇਦਾਦ ਹੈ ਉਹਦੀ ਜਾਂਚ ਕਰੇਗੀ, ਜਾਂ ਫਿਰ ਜਿਹੜੀ ਕੋਠੀ ਹੈ ਉਹਦੀ ਉਹਦੇ ਉੱਤੇ ਪੀਲਾ ਪੰਜਾ ਚੱਲੇਗਾ ਜਾਂ ਫਿਰ ਨਹੀਂ। ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੂੰ ਵੀ ਕਰੜੇ ਹੱਥੀਂ ਜਿਹੜੇ ਵਿਰੋਧੀ ਨੇ ਜਾਂ ਫਿਰ ਜਾਂ ਨਸ਼ੇ ਤਸਕਰ ਨੂੰ ਲੈ ਕੇ ਹੁਣ ਸਵਾਲ ਨੇ ਜਿਹੜੇ ਉਹ ਉੱਠਦੇ ਦਿਖਾਈ ਦੇ ਰਹੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਹੋਰ ਕੀ ਕੁਝ ਜਾਂਚ ਕੀਤੀ ਜਾਂਦੀ ਹੈ, ਕੀ ਖੁਲਾਸੇ ਹੋਣਗੇ ਕਿ ਜਿਸ ਤਰ੍ਹਾਂ ਪੁਲਿਸ ਵਾਲੇ ਹੀ ਜਿਨ੍ਹਾਂ ਦਾ ਇੰਨਾ ਜਿਹੜਾ ਕੰਮ ਹੁੰਦਾ ਕਿ ਨਸ਼ੇ ਨੂੰ ਰੋਕਣਾ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ, ਤੇ ਉਸ ਨੂੰ ਲੈ ਕੇ ਉਹ ਆਪ ਜੇਕਰ ਇਹੋ ਜਿਹੀਆਂ ਘਟਨਾਵਾਂ ਕਰਨਗੇ, ਇਹੋ ਜਿਹੇ ਕੰਮ ਕਰਨਗੇ, ਤਾਂ ਲੋਕਾਂ ਦਾ ਵਿਸ਼ਵਾਸ ਇਸੇ ਕਰਕੇ ਲਗਾਤਾਰ ਪੁਲਿਸ ਤੋਂ ਉੱਠਦਾ ਜਾ ਰਿਹਾ ਹੈ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਸਰਕਾਰ ਦੇ ਵੱਲੋਂ ਸਖਤਾਈ ਕੀਤੀ ਗਈ ਹੈ ਤਾਂ ਅਨੇਕਾਂ ਪੁਲਿਸ ਅਧਿਕਾਰੀ ਇਸ ਮਸਲੇ ਨੂੰ ਲੈ ਕੇ ਜਾਂ ਫਿਰ ਚਿੱਟੇ ਨੂੰ ਲੈ ਕੇ, ਰਿਸ਼ਵਤ ਨੂੰ ਲੈ ਕੇ ਅਨੇਕਾਂ ਰੰਗੇ ਹੱਥੀਂ ਫੜੇ ਗਏ ਨੇ। ਪਰ ਹੁਣ ਜੋ ਚਰਚਾ ਦੇ ਵਿੱਚ ਥਾਰ ਵਾਲੀ ਪੁਲਿਸ ਵਾਲੀ ਜਿਹੜੀ ਔਰਤ ਸੀ ਜਾਂ ਫਿਰ ਅਮਨਦੀਪ ਕੌਰ ਜਿਸ ਦਾ ਨਾਮ ਸੀ, ਉਸ ਨੂੰ ਜਦੋਂ ਫੜਿਆ ਗਿਆ, ਉਸ ਤੋਂ ਬਾਅਦ ਇੱਕ ਵਾਰ ਫਿਰ ਪੰਜਾਬ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਕਿ ਆਖਰਕਾਰ ਕਿਹੜੇ ਆਈ ਪੀ ਐਸ ਅਧਿਕਾਰੀ ਜਾਂ ਫਿਰ ਕਿਹੜੇ ਉੱਚ ਅਧਿਕਾਰੀ ਉਹਨਾਂ ਦੇ ਛਤਰ ਹੇਠ ਉਹਨਾਂ ਦੇ ਇਹ ਕੰਮ ਕਰ ਰਹੀ ਸੀ, ਇਹ ਵੱਡਾ ਸਵਾਲ ਹੈ। ਕਿਉਂਕਿ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅੱਜ ਲਾਈਵ ਹੋ ਕੇ ਕੁਝ ਖੁਲਾਸੇ ਕੀਤੇ ਗਏ ਨੇ, ਕੁਝ ਅਧਿਕਾਰੀਆਂ ਦੇ ਨਾਮ ਲੈ ਕੇ ਉਹਨਾਂ ਨੇ ਮਾਨ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਜਾਂਚ ਹੋਣੀ ਚਾਹੀਦੀ ਹੈ ਇਸ ਮਸਲੇ ਨੂੰ ਲੈ ਕੇ ਨਿਰਪੱਖ ਤੌਰ ਦੇ ਉੱਤੇ। ਲੋਕਾਂ ਦਾ ਵੀ ਕਹਿਣਾ ਹੈ ਕਿ ਇਸ ਮਸਲੇ ਨੂੰ, ਕਿਉਂਕਿ ਇਸ ਚਿੱਟੇ ਨੇ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਅਨੇਕਾਂ ਘਰ ਹੱਸਦੇ ਵਸਦੇ ਉਜਾੜ ਦਿੱਤੇ ਗਏ ਨੇ, ਅਨੇਕਾਂ ਮਾਵਾਂ ਦੇ ਪੁੱਤ ਚਲੇ ਗਏ, ਅਨੇਕਾਂ ਬੱਚਿਆਂ ਦੇ ਪਿਤਾ ਚਲੇ ਗਏ, ਅਨੇਕਾਂ ਔਰਤਾਂ ਦੇ ਪਤੀ ਚਲੇ ਗਏ ਨੇ, ਇਸ ਚਿੱਟੇ ਦੀ ਭੇਟ ਚੜ੍ਹ ਚੁੱਕੇ ਨੇ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਪੰਜਾਬ ਨਸ਼ਾ ਮੁਕਤ ਬਣਾਉਣ ਦੀਆਂ ਜਿੱਥੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀਆਂ ਵੀ ਚਰਚਾਵਾਂ ਲਗਾਤਾਰ ਜਿਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹੁਣ ਸਵਾਲ ਇੱਥੇ ਇਹੀ ਪੈਦਾ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਅਮਨਦੀਪ ਕੌਰ ਜੋ ਥਾਰ ਵਾਲੀ ਸੋਸ਼ਲ ਮੀਡੀਆ ਦੇ ਉੱਤੇ ਕਹਿ ਲਈਏ ਜਿਸ ਤਰ੍ਹਾਂ ਰੀਲਾਂ ਬਣਾ ਕੇ ਪਹਿਲਾਂ ਫੇਮਸ ਸੀ, ਉਸ ਦੇ ਘਰ ਦੇ ਉੱਤੇ ਕਦੋਂ ਹੁਣ ਜਿਹੜਾ ਲਾਲ ਪੰਜਾ ਚੱਲੇਗਾ, ਬੁਲਡੋਜ਼ਰ ਚੱਲੇਗਾ ਜਾਂ ਫਿਰ ਨਹੀਂ, ਇਹ ਹੁਣ ਆਉਣ ਵਾਲਾ ਵਕਤ ਦੱਸੇਗਾ। ਕਿਉਂਕਿ ਮਾਨ ਸਰਕਾਰ ਦੇ ਲਈ ਜਿਹੜੀ ਹੁਣ ਪੰਜਾਬ ਦੇ ਵਿੱਚ ਜਿਮਨੀ ਚੋਣ ਲੁਧਿਆਣਾ ਪੱਛਮੀ ਦੀ ਹੋਣ ਵਾਲੀ ਹੈ, ਉਸ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਵਿਰੋਧੀ ਖੂਬ ਉਹਨਾਂ ਨੂੰ ਘੇਰਦੇ ਦਿਖਾਈ ਦੇਣਗੇ ਕਿ ਉਸ ਤੋਂ ਪਹਿਲਾਂ ਇਸ ਦੇ ਉੱਤੇ ਪੀਲਾ ਪੰਜਾ ਚਲਾ ਕੇ ਕੀ ਮਾਨ ਸਰਕਾਰ ਹੁਣ ਵਿਰੋਧੀਆਂ ਨੂੰ ਚੁੱਪ ਕਰਾਵੇਗੀ ਜਾਂ ਫਿਰ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵਿਰੋਧੀਆਂ ਦੇ ਸਵਾਲਾਂ ਦਾ ਸਾਹਮਣਾ ਕਰਨ ਲਈ ਪੰਜਾਬ ਸਰਕਾਰ ਤਿਆਰ ਹੈ। ਕਿ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਹੋਰ ਖੁਲਾਸੇ ਹੋਣਗੇ ਜਾਂ ਫਿਰ ਨਹੀਂ, ਜਾਂ ਫਿਰ ਪੰਜਾਬ ਪੁਲਿਸ ਇਸ ਮਸਲੇ ਨੂੰ ਲੈ ਕੇ, ਕਿਉਂਕਿ ਦੇਖੋ ਜਦੋਂ ਇੱਕ ਛੋਟਾ ਪੁਲਿਸ ਅਧਿਕਾਰੀ ਜਦੋਂ ਇਹ ਕੰਮ ਕਰਦਾ ਤਾਂ ਉਹ ਕਿਸੇ ਨਾ ਕਿਸੇ ਇਸ਼ਾਰੇ ਦੇ ਉੱਤੇ ਜਾਂ ਫਿਰ ਕਿਸੇ ਦਾ ਉਹਦੇ ਨਾਲ ਹੱਥ ਹੁੰਦਾ ਤਾਂ ਇਹ ਕੰਮ ਕੀਤੇ ਜਾਂਦੇ ਨੇ, ਬਿਨਾਂ ਇਕੱਲੇ ਤੌਰ ਦੇ ਉੱਤੇ ਅਜਿਹੇ ਕੰਮ ਨਹੀਂ ਕੀਤੇ ਜਾ ਸਕਦੇ। ਹੁਣ ਇਹ ਜਾਂਚ ਦਾ ਵਿਸ਼ਾ ਕਿ ਉਸ ਦੇ ਵਿੱਚ ਹੋਰ ਕਿਹੜੇ ਅਧਿਕਾਰੀ ਜਾਂ ਕੋਈ ਪੁਲਿਸ ਮੁਲਾਜ਼ਮ ਨੇ ਜਾਂ ਕੋਈ ਅਫਸਰ ਨੇ ਜਾਂ ਫਿਰ ਕੋਈ ਲੀਡਰ ਹੈ, ਮੰਤਰੀ ਹੈ, ਵਿਧਾਇਕ ਹੈ, ਇਸ ਦੇ ਵਿੱਚ ਕੀ ਕੁਝ ਹੋਰ ਨਾਲ ਜੁੜੇ ਹੋਏ ਤਾਰ ਨੇ। ਇਸ ਨੂੰ ਲੈ ਕੇ ਆਖਰਕਾਰ ਜਿਹੜਾ ਚਿੱਟਾ ਲੈ ਕੇ ਆਉਂਦੀ ਸੀ, ਕਿੱਥੋਂ ਸਪਲਾਈ ਹੁੰਦਾ ਸੀ, ਕਿੱਥੋਂ ਲੈ ਕੇ ਆਉਂਦੀ ਸੀ ਤੇ ਕਿੱਥੇ ਉਸ ਨੂੰ ਪਹੁੰਚਾਇਆ ਜਾਂਦਾ ਸੀ, ਇਸ ਨੂੰ ਲੈ ਕੇ ਹੁਣ ਸਭ ਤੋਂ ਵੱਡੀ ਜਿਹੜੀ ਅਪਡੇਟ ਇਹੀ ਹੋਵੇਗੀ ਕਿ ਇਸ ਦਾ ਸਾਰਾ ਜੋ ਨਿਚੋੜ ਹੈ ਉਹ ਪੰਜਾਬ ਪੁਲਿਸ ਕੱਢ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਦੱਸੇਗੀ, ਪੰਜਾਬ ਲੋਕਾਂ ਦੇ ਸਾਹਮਣੇ ਰੱਖੇ ਕਿ ਅਸੀਂ ਇਸ ਨੂੰ ਨਿਰਪੱਖਤਾ ਤੌਰ ਦੇ ਉੱਤੇ ਅਸੀਂ ਇਸ ਦੀ ਜਾਂਚ ਕਰ ਰਹੇ ਹਾਂ। ਇਸ ਦੇ ਵਿੱਚ ਖੁਲਾਸੇ ਕਰੇਗੀ ਕਿ ਅਸੀਂ ਇੱਥੋਂ ਜਿਹੜਾ ਨਸ਼ੇ ਦੀ ਸਪਲਾਈ ਹੁੰਦੀ ਸੀ ਤੇ ਇੱਥੇ ਇਹਨਾਂ ਨੂੰ ਪਹੁੰਚਾਇਆ ਜਾਂਦਾ ਸੀ, ਇਹ ਇਹਦੇ ਨਾਲ ਕਿਉਂਕਿ ਇੱਕ ਚੈਨ ਹੁੰਦੀ ਹੈ, ਕਿਉਂਕਿ ਉਹ ਇਕੱਲੀ ਜੇਕਰ ਲੈ ਕੇ ਜਾ ਰਹੀ ਸੀ ਤਾਂ ਕਿਤੇ ਤਾਂ ਪਹੁੰਚਾ ਰਹੀ ਹੋਵੇਗੀ, ਕਿਤੇ ਤਾਂ ਲੈ ਕੇ ਆਈ ਹੋਵੇਗੀ। ਇਸ ਚੈਨ ਨੂੰ ਤੋੜਨ ਦੇ ਲਈ ਹੁਣ ਪੰਜਾਬ ਪੁਲਿਸ ਕੀ ਕੁਝ ਕਰੇਗੀ। ਪਰ ਮਾਨ ਸਰਕਾਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਬੜੀ ਗੰਭੀਰ ਹੈ, ਜਿਸ ਤਰ੍ਹਾਂ ਉਹਦੇ ਐਮਐਲਏ ਵਿਧਾਇਕਾਂ ਦੇ ਵੱਲੋਂ ਲਗਾਤਾਰ ਵੀਡੀਓ ਪਾ ਕੇ ਸਰਕਾਰ ਆਪਣਾ ਪੱਖ ਪੂਰ ਰਹੀ ਹੈ, ਕਿਉਂਕਿ ਸਰਕਾਰ ਦੇ ਲਈ ਹੁਣ ਚੁਣੌਤੀ ਵਾਲਾ ਵਿਸ਼ਾ ਹੈ, ਕਿਉਂਕਿ ਦੋ ਹਜ਼ਾਰ ਜਿਹੜੀਆਂ ਸਤਾਈ ਦੀਆਂ ਚੋਣਾਂ ਨੇ ਉਸ ਤੋਂ ਪਹਿਲਾਂ ਜੇਕਰ ਇਸ ਮਸਲੇ ਨੂੰ ਹੱਲ ਕਰਦੀ ਹੈ, ਲੋਕਾਂ ਦੇ ਵਿੱਚ ਇਹ ਗੱਲ ਜ਼ਰੂਰ ਹੋ ਚੁੱਕੀ ਸੀ ਕਿ ਮਾਨ ਸਰਕਾਰ ਦੇ ਵੱਲੋਂ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ ਨਸ਼ੇ ਦੇ ਖਿਲਾਫ, ਕਿਤੇ ਨਾ ਕਿਤੇ ਪ੍ਰਸ਼ੰਸਾ ਜ਼ਰੂਰ ਲੋਕ ਕਰ ਰਹੇ ਸੀ, ਕਿਉਂਕਿ ਜ਼ਮੀਨੀ ਪੱਧਰ ਦੇ ਉੱਤੇ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਚਲੇ ਗਏ, ਭੈਣਾਂ ਦੇ ਭਰਾ ਚਲੇ ਗਏ, ਪਤਨੀਆਂ ਦੇ ਜਿਹੜੇ ਪਤੀ ਚਲੇ ਗਏ, ਉਹਨਾਂ ਦੇ ਵੱਲੋਂ ਇਸ ਦੀ ਵੀ ਤਾਰੀਫ ਕੀਤੀ ਜਾ ਰਹੀ ਸੀ। ਪਰ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਹੁਣ ਇਸ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਕਿਹੋ ਜਿਹੀ ਕਾਰਵਾਈ ਕਰਦੀ ਹੈ, ਕਿਉਂਕਿ ਜਦੋਂ ਉਹਨਾਂ ਦਾ ਅਧਿਕਾਰੀ ਜਿਹੜਾ ਪੁਲਿਸ ਮੁਲਾਜ਼ਮ ਹੋਵੇ, ਜੇਕਰ ਉਹ ਇਹੋ ਜਿਹੇ ਕੰਮ ਕਰ ਰਿਹਾ ਹੋਵੇ ਤਾਂ ਜਦੋਂ ਖੇਤ ਹੀ ਵਾੜ ਨੂੰ ਖਾਣ ਲੱਗ ਜਾਵੇ ਤਾਂ ਸਵਾਲ ਤਾਂ ਉੱਠਣੇ ਸੁਭਾਵਿਕ ਨੇ। ਤੁਹਾਡੇ ਕੀ ਵਿਚਾਰ ਨੇ ਕਿ ਇਸ ਦੇ ਉੱਤੇ ਪੀਲਾ ਪੰਜਾ ਚੱਲਣਾ ਚਾਹੀਦਾ ਜਾਂ ਨਹੀਂ? ਜੇਕਰ ਸਰਕਾਰ ਨਹੀਂ ਚਲਾਉਂਦੀ ਤਾਂ ਕਾਰਨ ਕੀ ਨੇ, ਕੀ ਕੁਝ ਖੁਲਾਸੇ ਹੋਣਗੇ? ਜੇਕਰ ਕੁਝ ਹੋਰ ਅਪਡੇਟ ਆਉਂਦੀ ਇਸ ਮਸਲੇ ਨੂੰ ਲੈ ਕੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।